ਜੀ ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਆਪਣੀ ਵਲੋਗ ਦੀ ਸਟਾਰਟਿੰਗ ਹੋਈ ਹੈ ਕਾਰ ਚੋਂ ਤੇ ਛੇ ਵੱਜ ਗਏ ਸਵੇਰ ਦੇ। ਅਮ ਦੇਖਦੇ ਹਾਂ ਅੱਜ ਨਵਾਂ ਕੀ ਲੈ ਕੇ ਆਨੇ ਆ ਤੁਹਾਡੇ ਵਾਸਤੇ। ਮਿਲਦੇ ਹਾਂ ਨੈਕਸਟ ਰੋਡ ਤੇ ਵਿਦ ਮੀ। ਡਿਲੀਵਰੀ ਕਰ ਲਈ ਲੋਡ ਤੇ ਆਪਾਂ ਚੱਲੇ ਆ ਡਿਲੀਵਰੀ ਤੇ, ਤੇ ਕਰਦੇ ਹਾਂ ਤੁਹਾਨੂੰ ਇਨਫੋਰਮੇਸ਼ਨ ਦਿੰਦੇ ਹਾਂ ਅੱਗੇ। ਔਖਾ ਟਰੱਕ ਚੜਾਇਆ ਬਾਈ, ਆ ਚੜਾਈ ਹੈ ਸਿੱਧੀ, ਕੈਮਰੇ 'ਚ ਪਤਾ ਨਹੀਂ ਆਉਂਦੀ ਹੈ ਕਿ ਨਹੀਂ ਆਉਂਦੀ। ਬੈਕ ਹੀ ਲੈ ਕੇ ਆਇਆ ਰਿਵਰਸ, ਨਾ ਸਪੇਸ ਹੈ ਇੱਥੋਂ ਲਾਣੀ ਆ ਜੋਬ ਡਿਲੀਵਰੀ ਥੱਲੇ। ਦੇਖਦੇ ਹਾਂ ਹੁਣ ਕੀ ਕਰਦੇ ਆ। ਬਹੁਤ ਔਖਾ ਲਾਇਆ ਸਮਾਨ, ਸਪੇਸ ਹੀ ਨਹੀਂ ਹੈਗੀ। ਬਹੁਤ ਹਾਰਡ ਸੀ ਡਿਲੀਵਰੀ, ਚਲੋ ਲਾਤੀ ਔਖੇ ਸੌਖੇ। ਤੇ ਹੁਣ ਆਪਾਂ ਚੱਲਦੇ ਹਾਂ ਯਾਰਡ 'ਚ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਆ ਗਏ ਜੀ ਯਾਰਡ ਮੇ, ਦੇਖਦੇ ਹਾਂ। ਆ ਗਿਆ ਰਣਬੀਰ ਰਾਣਾ। ਕੀ ਆ? ਵਧੀਆ ਵਧੀਆ ਵੀਰੇ, ਤੂੰ ਦੱਸ ਕਿੱਦਾਂ?
ਠੀਕ ਆ।
ਲਓ ਜੀ, ਨਵਾਂ ਹੈਲਮਟ ਮਿਲ ਗਿਆ ਸੇਫਟੀ ਵਾਸਤੇ, ਇਹ ਬਹੁਤ ਜ਼ਰੂਰੀ ਸੀ। ਆਪਣੇ ਕੋਲ ਹੈਗਾ ਸੀ ਪਹਿਲਾਂ ਪਰ ਟੁੱਟ ਗਿਆ ਸੀ, ਹੁਣ ਆਪਾਂ ਨੂੰ ਨਵਾਂ ਮਿਲ ਗਿਆ। ਹੈਲਮਟ ਮਿਲ ਗਿਆ, ਸਟ੍ਰੈਪ ਮਿਲ ਗਈ, ਇਹ ਜ਼ਰੂਰੀ ਆ ਆਪਣੇ ਟਰੱਕ ਵਾਸਤੇ। ਲਓ ਜੀ, ਠੰਡ ਹੋ ਰਹੀ ਹੈ, ਕੌਫੀ ਦਾ ਕੱਪ ਪੀਏ, ਕੈਪੂਚੀਨੋ ਕੈਪੂਚੀਨੋ।
ਬ੍ਰੇਕਫਾਸਟ ਰੈਡੀ ਹੈ ਜੀ, ਕੌਫੀ। ਬਿਗ ਜੋਬ। ਤੋਮਰ ਕਰ ਰਿਹਾ ਲੋਡ ਪਚੱਤਰ ਪਰਸੈਂਟ। ਚੱਲ ਪਏ ਜੀ ਮਿਕਲਮ ਨੂੰ ਡਿਲੀਵਰੀ ਕਰਨ। ਸਨੀ ਡੇ, ਹਵਾ ਠੰਡੀ ਚੱਲਦੀ ਪਈ ਹੈ ਬਹੁਤ। ਡਨ। ਬਹੁਤ ਔਖਾ ਲਾਇਆ ਸਮਾਨ। ਆਇਆ ਰਿੱਕੀ ਵੀਰ ਦੀ ਡਿਲੀਵਰੀ ਲੈ ਕੇ ਆਏ ਸੀ ਆਪਾਂ। ਡਿਲੀਵਰੀ ਲਾ ਕੇ ਤੇ ਹੁਣ ਆਪਾਂ ਚੱਲੇ ਆ ਵਾਪਸ। ਓਕੇ ਵੀਰੇ, thank you. ਸਮਾਨ ਬਹੁਤ। ਚੱਲ ਪਏ ਜੀ ਆਪਾਂ ਯਾਰਡ ਨੂੰ ਵਾਪਸ ਨੈਕਸਟ ਡਿਲੀਵਰੀ ਚੱਕਣ ਵਾਸਤੇ।
ਇਹਦੇ ਨਾਲ ਠੀਕ ਆ, ਤੇ ਉਹ ਪਰਲੀ ਸਾਈਡ ਤੋਂ ਵੀ ਬਰਾਬਰੋਂ ਵੱਢ ਕੇ ਲਾ ਦੀ, ਜਦੋਂ ਬਾਅਦ ਚ ਇਹਨੂੰ ਲਾਹਾਂਗੇ ਉੱਪਰ।
ਪਾਰਟੀ ਚੱਲ ਰਹੀ ਹੈ ਜੀ।
ਓਕੇ ਜੀ।
ਚਲੋ ਜੀ, चलते हैं घर को। ਕੰਮ ਹੋ ਗਿਆ ਫਿਨਿਸ਼। ਠੰਡ ਬਹੁਤ ਜ਼ਿਆਦਾ ਹੈ, ਇੰਨੀ ਠੰਡ, ਬਹੁਤ ਜ਼ਿਆਦਾ। ਆਏ। ਹਾਂਜੀ, ਘਰੋਂ ਆ ਕੇ ਚੱਲੇ ਸ਼ਾਪਿੰਗ ਸੈਂਟਰ ਸਮਾਨ ਲੈਣ।
ਹਾਂ। ਇਹ ਉੱਥੇ ਫਿਰ ਤੱਕ ਬੱਬਰੂ ਇਹ ਆਪਾਂ ਉਹਨੂੰ ਕਾਲਾ ਜੀ ਕਾਲਾ ਕੇ।
ਆ ਗਏ ਸ਼ਾਪਿੰਗ ਸੈਂਟਰ।
ਸਬਜ਼ੀ ਲਈ ਹੈ ਸਾਗ, ਸਾਗ, ਮੂਲੀਆਂ। ਜੀ ਮੰਡੀ ਦੇ ਲੋ ਕਿਵੇਂ ਲਿਸ਼ਕਦੀ ਪਈ ਹੈ ਸਬਜ਼ੀ। ਬਨਾਨਾ, ਕੀਵੀ। ਚਲੋ ਜੀ, ਚੱਲੇ ਘਰ। ਚਲੋ ਜੀ, ਇਹਦੇ ਨਾਲ ਬਲੌਗ ਕਰਦੇ ਹਾਂ ਫਿਨਿਸ਼। ਕੱਲ ਕੱਲ ਮਿਲਦੇ ਹਾਂ। ਓਕੇ ਬਾਏ, ਸਤਿ ਸ੍ਰੀ ਅਕਾਲ, ਰੱਬ ਰਾਖਾ।